ਹਜ਼ਾਰ ਰੁਪਏ ਜਿਹੜਾ ਜੁਰਮਾਨੇ ਦੇ ਵਿੱਚੋਂ ਕੱਟਿਆ ਗਿਆ ਹੈ। ਪ੍ਰਤੀ ਮਿੰਟ 2-2 ਹਜ਼ਾਰ ਰੁਪਇਆ ਹੋਰ ਜਿਹੜਾ ਜੁਰਮਾਨਾ ਲੱਗੀ ਜਾਣਾ ਉਹਨਾਂ ਨੂੰ ਇਨਾਮ ਦੇ ਵਿੱਚੋਂ। ਟੀਮਾਂ ਨੋਟ ਕਰਨ, ਦੋਨੋਂ ਟੀਮਾਂ ਨੂੰ 2-2 ਹਜ਼ਾਰ ਰੁਪਇਆ ਜੁਰਮਾਨਾ ਹੋ ਗਿਆ ਇਨਾਮ ਦੇ ਵਿੱਚੋਂ। ਜਿੰਨੇ ਮਿੰਟ ਲੇਟ ਹੋਣਗੇ, ਓਨੇ ਪ੍ਰਤੀ ਮਿੰਟ 2-2 ਹਜ਼ਾਰ ਰੁਪਇਆ ਹੋਰ ਜਿਹੜਾ ਇਨਾਮ ਦੇ ਵਿੱਚੋਂ ਕੱਟਿਆ ਜਾਣਾ। ਟੀਮਾਂ ਨੋਟ ਕਰ ਲਓ। ਬੈਸਟ ਰੇਡਰ ਤੇ ਬੈਸਟ ਸਟਾਪਰ ਦਾ ਵੀ ਠੀਕ 5 ਮਿੰਟ ਬਾਅਦ ਉਹ ਵੀ ਇਨਾਮ ਜਿਹੜਾ ਪ੍ਰਬੰਧਕਾਂ ਨੇ ਰੱਖ ਲੈਣਾ। ਜੇਕਰ ਟੀਮਾਂ 2 ਮਿੰਟ ਦੇ ਵਿੱਚ ਵਿੱਚ ਗਰਾਊਂਡ 'ਚ ਨਾ ਪੁੱਜੀਆਂ ਤਾਂ 51 5100 ਰੁਪਇਆ ਉਹ ਵੀ ਜਿਹੜਾ ਨਹੀਂ ਦਿੱਤਾ ਜਾਣਾ ਹੈ। ਇਹ ਵੀ ਟੀਮਾਂ ਨੋਟ ਕਰ ਲਓ ਦੋਨੋਂ। ਇੱਕ ਵਾਰੀ ਫਿਰ ਤੋਂ ਅਸੀਂ ਉਹਨਾਂ ਸਾਰੇ NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਉਹ NRI ਭਰਾ ਹੈ ਜਿਹੜੇ ਸਾਡੇ ਪਹਿਲੇ ਸਾਲ ਤੋਂ ਇਸ ਕਬੱਡੀ ਕੱਪ ਨਾਲ ਜੁੜੇ ਹੋਏ ਹੈ। ਚੌਧਰੀ ਜਗਦੀਸ਼ ਰਾਣਾ ਜੀ ਦੁਬਈ ਟੱਪਰੀਆਂ ਵਾਲਾ ਸਾਡਾ ਵੀਰ, ਉਹਨਾਂ ਦੇ ਨਾਲ ਸਰਦਾਰ ਸੁਰਿੰਦਰ ਸਿੰਘ ਜੀ ਘਮੰਡਗੜ੍ਹ ਆਟਮੋਸਟ ਕੰਪਨੀਆਂ ਦੁਬਈ ਦੇ ਵਿੱਚ, ਹੈਰੀ ਮਾਵੀ ਕੈਨੇਡਾ ਤੋਂ, ਪਿੰਦਰ ਅਟਾਰੀ ਯੂਕੇ, ਬਿੱਲਾ ਨੱਤ Italy, Gauri Bhullar New Zealand, Harman Kandola USA, Goldy Baba USA, Rahul Canada, Lakha Salempur Australia ਵਾਲਾ, ਬੱਬੂ ਕੰਦੋਲਾ ਕੁਵੈਤ, ਗੁਰਜੰਟ ਕੰਦੋਲਾ ਆਸਟ੍ਰੇਲੀਆ, ਸੋਨੀ ਡਡੇੜੀ ਕੈਨੇਡਾ, ਜੱਟੂ ਕੰਦੋਲਾ ਆਸਟ੍ਰੇਲੀਆ, ਕਿੰਦਰਪਾਲ ਬਾਠ Italy, Sukhi Shahi Canada, DP Mane Majra Australia, Rubal Australia, Pinder Australia, Prikshat Gupta USA, Jagga Natt ਸਾਡਾ ਵੀਰ ਸਾਊਦੀ ਅਰਬ, ਵਿਨੋਦ ਮਾਜਰੀ ਕੋਰੀਆ ਔਰ ਇਸੇ ਤਰ੍ਹਾਂ ਪਰਮਿੰਦਰ ਰੌਣੀ ਆਸਟ੍ਰੇਲੀਆ। ਇੱਕ ਵਾਰੀ ਫਿਰ ਤੋਂ ਸਾਰੇ NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿੰਦਰ ਅਟਾਰੀ, ਹਰਮਨ ਕੰਦੋਲਾ ਅਤੇ ਜੱਗੂ ਦੁਬਈ ਦਾ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਹਰ ਸਾਲ ਇਸ ਮੇਲੇ ਨੂੰ ਕਰਾਉਣ ਲਈ ਸਾਨੂੰ ਬਹੁਤ ਵੱਡਾ ਜਿਹੜਾ ਹੰਭਲਾ ਮਾਰਦੇ ਹੈ ਅਤੇ ਸਾਨੂੰ ਉਤਸ਼ਾਹਤ ਕਰਦੇ ਹੈ। ਜੱਗਾ ਸਾਡਾ ਵੀਰ ਜੱਸੜਾ ਸ਼ੇਰੇ ਦੀ ਪਹਿਲੀ ਕਬੱਡੀ ਤੇ 100 ਰੁਪਇਆ। ਸੰਦੀਪ ਵਿਦੇਸ਼ਾ ਨੋਟ ਕਰੇ, ਬਰਸਾਲਪੁਰ ਦੀ ਟੀਮ ਦਾ ਜਿਹੜਾ 5000 ਰੁਪਇਆ ਕੱਟਿਆ ਗਿਆ ਇਨਾਮ ਦੇ ਵਿੱਚੋਂ। ਬਰਸਾਲਪੁਰ ਦੀ ਟੀਮ ਨੋਟ ਕਰੋ, 5000 ਰੁਪਇਆ ਉਹਨਾਂ ਦੇ ਇਨਾਮ ਦੇ ਵਿੱਚੋਂ ਕੱਟਿਆ ਗਿਆ, ਕਿਉਂਕਿ ਟੀਮ ਬਹੁਤ ਦੇਰ ਹੋ ਗਈ ਹੈ ਨਹੀਂ ਆ ਰਹੀ, ਕਈ ਆਵਾਜ਼ਾਂ ਦੇਣ ਦੇ ਬਾਵਜੂਦ ਵੀ।
ਬਈ ਬਰਸਾਲਪੁਰ ਨੇ ਖੇਡਣਾ ਫੌਜੀ। ਪਹਿਲੇ ਮੈਚ ਬਾਹਲਾ ਜ਼ੋਰ ਤਾਂ ਲੱਗਿਆ ਨਹੀਂ ਸੀ ਯਾਰ, ਇੰਨੀ ਕੁ ਦੇਰ ਚ ਤਾਂ ਪਲੇਅਰ ਵਾਰਮ ਅਪ ਹੁੰਨੇ ਆ। ਦੋਨੋਂ ਟੀਮਾਂ ਜਿਹੜੀਆਂ ਲਾਈਨਾਂ ਪਾਉਣਗੀਆਂ। ਸਰਦਾਰ ਤਰਨਜੀਤ ਸਿੰਘ ਜੀ ਘੋਲੂ ਵੱਲੋਂ ਮਾਜਰਾ, ਡਾਇਰੈਕਟਰ TMG group. ਮੈਂ ਬੇਨਤੀ ਕਰਾਂ ਬੋਨੀ ਸਾਡਾ ਵੀਰ ਜੁਝਾਰ ਸਿੰਘ ਕਰਨ, ਸਾਰੇ ਆਪਣੇ ਮਿੱਤਰਾਂ ਨੂੰ ਲੈ ਕੇ ਆਉਣ। ਜਿੰਨੇ ਵੀ ਮੈਂਬਰ ਨੇ, ਜਿੰਨੇ ਵੀ ਸਾਡੇ ਸਤਿਕਾਰਯੋਗ ਬਜ਼ੁਰਗ ਜਿਹੜੇ ਮੰਚ ਤੇ ਬੈਠੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਾਂ ਆ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਲਈ ਸਰਦਾਰ ਤਰਨਜੀਤ ਸਿੰਘ ਜੀ ਘੋਲੂ ਬੱਲੋ ਮਾਜਰਾ ਟੀਮਾਂ ਨੂੰ ਆਸ਼ੀਰਵਾਦ ਦੇਣ ਲਈ ਮੈਦਾਨ 'ਚ ਪੁੱਜਣਗੇ। ਦੋਨੋਂ ਟੀਮਾਂ ਜਿਹੜੀਆਂ ਉਹ ਲਾਈਨਾਂ ਹੋ ਜਾਣ। ਮੈਂ ਬੇਨਤੀ ਕਰਾਂ ਸਾਡਾ ਵੀਰ ਰਮਨੀਤ ਸਿੰਘ ਕੰਦੋਲਾ, ਕਰਨ ਕੰਦੋਲਾ, ਜੁਝਾਰ ਸਿੰਘ ਅਤੇ ਉਹਨਾਂ ਦੇ ਸਾਰੇ ਮਿੱਤਰ, ਸ਼ਾਹੀ ਸਾਡਾ ਵੀਰ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਤਰਨਜੀਤ ਘੋਲੂ ਨੂੰ ਸਕਾਊਟ ਕਰਕੇ ਲੈ ਕੇ ਆਉਣਗੇ ਤੇ ਇਹਨਾਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਵਾਈ ਜਾਵੇਗੀ। ਬਰਸਾਲਪੁਰ ਦੀ ਟੀਮ ਦੇ ਖਿਡਾਰੀ ਆਉਣ ਵਾਲੀ ਲਾਈਨ ਦੇ ਵਿੱਚ। ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਲਾਈਨ ਅਪ ਤੇ ਬਹੁਤ ਹੀ ਸਤਿਕਾਰਯੋਗ ਪਟਵਾਰੀ ਸਾਡਾ ਵੀਰ ਰਾਏਪੁਰੀਆ ਸਾਊਦੀ ਅਰਬ ਦੇ ਵਿੱਚ ਬੈਠਾ ਹੈ, ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਤਰਨਜੀਤ ਸਿੰਘ ਜੀ ਕੋਲੂ ਵੱਲੋਂ ਮਾਜਰਾ ਇਹਨਾਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਲਈ, ਇਹਨਾਂ ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਲਈ ਕੁਲਤਾਰ ਪਹਿਲਵਾਨ ਸਾਡਾ ਵੀਰ, ਮੇਜਰ ਪਹਿਲਵਾਨ ਸਾਡਾ ਵੀਰ ਔਰ ਸਾਈਮਨ ਸਾਡਾ ਵੀਰ ਆਪਣੇ ਸਾਥੀਆਂ ਨਾਲ ਪੁੱਜਿਆ ਹੈ। ਇਹ ਵੀ ਇਸ ਅਕੈਡਮੀ ਦਾ ਬੜਾ ਵਧੀਆ ਖਿਡਾਰੀ ਰਿਹਾ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਜਿੱਥੇ ਕੁਲਤਾਰ ਪਹਿਲਵਾਨ, ਪਹਿਲਵਾਨ ਜੀ ਮਾੜਾ ਦੇ ਦਿਓ ਆਸ਼ੀਰਵਾਦ ਸਾਡੇ ਮੁੰਡਿਆਂ ਨੂੰ, ਫੇਰ ਦਿਓ, ਜਿਵੇਂ ਕਹਿੰਦੇ ਵੀ ਸਿਰ ਤੇ ਹੱਥ ਫੇਰ ਦਿਓ ਮੁੰਡਿਆਂ ਦੇ।
ਤੁਹਾਡੀ ਵੀ ਗੁੜ੍ਹਤੀ ਹੈ ਜਿਹੜੀ ਉਹ ਮਾਣ ਵਾਲੀ ਗੱਲ ਹੈ। ਸ਼ੁੱਧਤਾ ਰੱਖਣ, ਮੈਂ ਤਾਂ ਆਪ ਹੀ ਅਪੀਲ ਕਰਦਾ ਖਿਡਾਰੀਆਂ ਨੂੰ। ਜੱਸੀ ਖਰੜ ਤੇ ਛੋਟੂ ਖਰੜ ਇਹ ਵੀ ਵੀਰ ਨਾਲ ਪੁੱਜੇ ਹੋਏ ਹੈ। ਸਰਦਾਰ ਤਰਨਜੀਤ ਸਿੰਘ ਜੀ ਘੋਲੂ ਬੱਲੋ ਮਾਜਰਾ, ਜੋ ਕਿ ਡਾਇਰੈਕਟਰ ਨੇ ਸਾਡੇ ਟੀਐਮਜੀ ਗਰੁੱਪ ਦੇ ਔਰ ਮੇਨ ਸਪਾਂਸਰ ਆ ਸਾਡੇ Chamkaur Sahib ਅਕੈਡਮੀ ਦੇ। ਔਰ ਬਹੁਤ ਖੁਸ਼ੀ ਦੀ ਗੱਲ ਆ ਵੀ Chamkaur Sahib ਅਕੈਡਮੀ ਦੀਆਂ ਦੋਨੋਂ ਟੀਮਾਂ ਜਿਹੜੀਆਂ ਫਾਈਨਲ ਦੇ ਵਿੱਚ ਪੁੱਜੀਆਂ। ਸੋ ਸਾਡੇ ਇਹ ਪਹਿਲੀ ਵਾਰ ਹੋਇਆ ਜਦੋਂ ਦਾ Chamkaur Sahib ਚ ਕਬੱਡੀ ਕੱਪ ਹੋ ਰਹੀ ਹੈ ਵੀ Chamkaur Sahib ਅਕੈਡਮੀ ਦੀਆਂ ਟੀਮਾਂ ਜਿਹੜੀਆਂ ਉਹ ਫਾਈਨਲ ਦੇ ਵਿੱਚ ਪੁੱਜੀਆਂ ਹੁਣ। ਸਰਦਾਰ ਤਰਨਜੀਤ ਸਿੰਘ ਜੀ ਘੋਲੂ ਬੱਲੋ ਮਾਜਰਾ, ਕੁਲਤਾਰ ਭਲਵਾਨ ਜੀ ਔਰ ਇਸੇ ਤਰ੍ਹਾਂ ਹੋਰ ਜਿੰਨੇ ਸਾਡੇ ਪਰਮ ਪਿਆਰੇ ਮਿੱਤਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਵੀਰ ਰੱਬ ਵਰਗੀ ਸੰਗਤ ਜਿਹੜੀ ਕੜਾਕੇ ਦੀ ਠੰਡ ਦੇ ਵਿੱਚ ਖੜੀ ਇਹਨਾਂ ਨੌਜਵਾਨਾਂ ਦਾ ਉਤਸ਼ਾਹਤ ਵਧਾਉਣ ਲਈ ਪੁੱਜੀ ਹੋਈ ਹੈ। ਬਾਈ ਤਰਨਜੀਤ ਘੋਲੂ ਨੂੰ ਇੱਕ ਸਨਮਾਨ ਜਿਹੜਾ ਚਿੰਨ੍ਹ ਉਹ ਸਾਡੀ ਕਮੇਟੀ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਸਰਦਾਰ ਤਰਨਜੀਤ ਸਿੰਘ ਜੀ ਕੋਲੂ ਬੱਲੋ ਮਾਜਰਾ।